ਅਸੀਂ ਵਿਆਹ 'ਤੇ ਇੱਕ ਕਲਾਕਾਰ ਬੁਲਾਉਂਦੇ ਹਾਂ ਘੰਟੇ 2 ਘੰਟੇ ਵਾਸਤੇ, ਜਿਹਨੂੰ 7-8 ਲੱਖ ਰੁਪਈਆ ਦਿੰਦੇ ਹਾਂ ਅਤੇ ਉਹਦੇ ਉੱਪਰ ਦੀ ਪੈਸੇ ਵੀ ਵਾਰਦੇ ਹਾਂ ਅਸੀਂ, ਚਾਹੇ ਇਹ ਪੈਸਾ ਅਸੀਂ ਕਰਜ਼ੇ 'ਤੇ ਕਿਉਂ ਨਾ ਚੱਕਿਆ ਹੋਵੇ। ਅਤੇ ਉਹ ਕਲਾਕਾਰ ਫਿਰ ਗੰਦੇ ਤੋਂ ਗੰਦੇ ਗੀਤ ਗਾਉਂਦੇ ਨੇ ਅਤੇ ਸਾਡੀਆਂ ਧੀਆਂ ਭੈਣਾਂ ਵੱਲ ਇਸ਼ਾਰੇ ਕਰਕੇ ਗਾਉਂਦੇ ਨੇ। ਅਸੀਂ ਬੜੇ ਖੁਸ਼ ਹੁੰਦੇ ਹਾਂ, ਚੌੜੇ ਹੁੰਦੇ ਹਾਂ। ਇਹਦੇ ਉਲਟ ਪਿੰਡ ਦਾ ਗ੍ਰੰਥੀ ਸਿੰਘ, ਕਿੰਨੀ ਕੁ ਤਨਖਾਹ ਦਿੰਦੇ ਆਪਾਂ ਉਹਨੂੰ? ਉਹਦੇ ਨਾਲ 500 ਰੁਪਈਏ ਪਿੱਛੇ ਰੌਲਾ ਪਾ ਲੈਂਦੇ ਹਾਂ, ਜਿਹੜਾ ਸਵੇਰੇ ਸ਼ਾਮ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ। ਕਿਸੇ ਵੀ ਗ੍ਰੰਥੀ ਸਿੰਘ ਨੂੰ ਪੁੱਛ ਲਓ, ਉਹ ਕਹਿੰਦਾ ਕਿ ਮੇਰੇ ਬੱਚੇ ਪੜ੍ਹ ਲਿਖ ਜਾਣ, ਕਿਸੇ ਨੌਕਰੀ ਕਰਨ, ਪਰ ਗ੍ਰੰਥੀ ਨਾ ਬਣਨ। ਕਿਉਂ? ਕਿਉਂਕਿ ਬਈ ਸਾਡੀ ਸੋਚ ਇੱਦਾਂ ਦੀ ਹੋ ਸਕਦੀ ਆ। ਅਸੀਂ ਪਿੰਡ ਦੇ ਗ੍ਰੰਥੀ ਨੂੰ ਤਾਂ ਕੁਛ ਦੇਣਾ ਨਹੀਂ ਚਾਹੁੰਦੇ, ਪਰ ਨਚਾਰਾਂ ਉੱਪਰ ਦੀ ਅਸੀਂ ਲੱਖਾਂ ਰੁਪਈਆ ਵਾਰ ਦਾਂਗੇ। ਇਹ ਸਾਡੀ ਘਟੀਆ ਮਾਨਸਿਕਤਾ, ਇਹੋ ਤਾਂ ਸਾਡੀ ਗੰਦੀ ਸੋਚ ਹੋ ਰਹੀ ਆ। ਕਲਾਕਾਰ ਨੇ ਸਾਨੂੰ ਕੀ ਦੇਣਾ? 2 ਘੰਟੇ ਨੱਚ ਕੇ ਜਾਓ ਬਹੁ ਬੀਟ। ਅਤੇ ਗ੍ਰੰਥੀ ਸਿੰਘ ਨੇ ਤਾਂ ਪਿੰਡ 'ਚ ਹੀ ਰਹਿਣਾ, ਪਿੰਡ ਦੀ ਚੜ੍ਹਦੀ ਕਲਾ ਦੀ ਸਵੇਰੇ ਸ਼ਾਮ ਅਰਦਾਸ ਕਰਨੀ ਆ। ਉਹੀ ਤਨਖਾਹ ਅਸੀਂ 5-4 ਹਜ਼ਾਰ ਪਿੱਛੇ ਵੀ ਰੌਲਾ ਪਾ ਕੇ ਬਹਿ ਜਾਂਦੇ ਹਾਂ ਯਾਰ। ਸਦਕੇ ਸਾਡੀ ਸੋਚ ਦੇ।